ਹੈਲੋ, ਸੇਮ ਉਹੀ ਕੁਐਸਚਨ ਹੈ ਔਰ ਤੁਸੀਂ ਉਹੀ ਜਵਾਬ। ਸਰ, ਬਜਟ ਆਉਣ ਵਾਲਾ ਹੈ, ਯੂਨੀਅਨ ਬਜਟ, ਕੀ ਕੀ ਉਮੀਦਾਂ ਨੇ ਐਜ਼ ਇੰਡਸਟਰੀਲਿਸਟ? ਤੁਸੀਂ ਇੰਡਸਟਰੀ ਚਲਾ ਰਹੇ ਹੋ, ਉਮੀਦਾਂ ਕੀ ਕੀ ਨੇ ਉਹ ਤੋਂ?
ਹਾਂਜੀ, ਜਿਹੜਾ ਯੂਨੀਅਨ ਬਜਟ ਤੋਂ ਇੰਡਸਟਰੀ ਨੂੰ ਹਮੇਸ਼ਾ ਉਮੀਦਾਂ ਹੁੰਦੀਆਂ ਅਤੇ ਇਸ ਵਾਰ ਵੀ ਬਹੁਤ ਉਮੀਦਾਂ ਨੇ, ਕਿਉਂਕਿ ਬਜਟ ਹੀ ਇੱਦਾਂ ਹੈ ਜਿਹਦੇ ਵੱਲ ਸਾਰੀ ਇੰਡਸਟਰੀ ਦੇਖ ਰਹੀ ਹੈ ਕਿ ਬਜਟ ਦੇ ਵਿੱਚ ਕੁਛ ਨਾ ਕੁਛ ਇੱਦਾਂ ਦੀ ਸਾਨੂੰ ਫੈਸਿਲਿਟੀਜ਼ ਮਿਲਣ ਤਾਂ ਕਿ ਜਿਹੜੀ ਸਾਡੀ ਇੰਡਸਟਰੀ ਦੀ ਹੈਲਪ ਹੋ ਸਕੇ ਅਤੇ ਜਿਹੜੀ ਇੰਡਸਟਰੀ ਗਰੋ ਕਰ ਸਕੇ। ਅਤੇ ਜਿਹੜੀ ਸਾਡੀ ਉਮੀਦਾਂ ਇਹ ਹੈਗੀਆਂ ਬਜਟ ਤੋਂ ਕਿ ਅਸੀਂ ਸਭ ਤੋਂ ਪਹਿਲਾਂ ਤਾਂ ਇਨਕਮ ਟੈਕਸ ਸਲੈਬ ਦੀ ਗੱਲ ਕਰਦੇ ਹਾਂ ਕਿ ਜਿਹੜੀ M S M E industry ਵਾਸਤੇ ਜਿਹੜੀ ਇਨਕਮ ਟੈਕਸ ਦਾ ਸਲੈਬ ਹੈਗਾ, ਉਹ ਘੱਟ ਕੀਤਾ ਜਾਵੇ। ਕਾਰਪੋਰੇਟ ਨੂੰ ਜਿੱਦਾਂ ਟੈਕਸ ਘੱਟ ਲੱਗਦਾ ਹੈਗਾ, ਉੱਦਾਂ ਹੀ M S M E sector ਦੇ ਵਿੱਚ ਵੀ ਜਿਹੜਾ ਸਲੈਬ ਉਹ ਘਟਾਇਆ ਜਾਵੇ। ਅਤੇ ਹੋਰ ਜਿਹੜੀ ਅਸੀਂ ਈਜ਼ ਆਫ ਡੂਇੰਗ ਬਿਜ਼ਨਸ ਹੈ, ਅਸੀਂ ਜਿਹੜਾ ਕੰਪਲੀਕੇਸ਼ਨ ਜਿਹੜੀਆਂ ਸਾਡੀਆਂ ਹਰਡਲ ਜਿਹੜੀਆਂ ਹੈਗੀਆਂ ਉਹ ਕ੍ਰੀਏਟ ਹੋ ਰਹੀਆਂ, ਜਿਹੜੀਆਂ ਟੈਕਸਿਸ ਦੇ ਸ਼ੇਪ ਦੇ ਵਿੱਚ ਵੀ ਰੋਜ਼ ਨਵੇਂ ਨਵੇਂ ਜਿਹੜੇ ਲਾਜ਼ ਬਣਦੇ, ਜਿਹਦੇ ਨਾਲ ਸਾਡਾ ਕੰਪਲੀਕੇਸ਼ਨ ਹੁੰਦੀਆਂ ਸਾਨੂੰ ਇੰਪਲੀਮੈਂਟ ਇੰਪਲੀਮੈਂਟ ਕਰਨ ਦੇ ਵਿੱਚ, ਉਹ ਵੀ ਚਾਹੀਦਾ ਵੀ ਥੋੜ੍ਹਾ ਜਿਹਾ ਸਰਕਾਰ ਇਸ ਤਰ੍ਹਾਂ ਕਰੇ ਵੀ ਜਿਹੜਾ ਇੰਡਸਟਰੀਲਿਸਟ ਹੈ ਉਹ ਕੰਮ ਵੱਲ ਧਿਆਨ ਦੇ ਸਕੇ ਅਤੇ ਸਿਰਫ ਜਿਹੜਾ ਟੈਕਸਿਸ ਦੇ ਵਿੱਚ ਉਲਝ ਕੇ ਨਾ ਰਹਿ ਜਾਵੇ। ਉਹਦੀ ਕੰਪਲੀਕੇਸ਼ਨ ਘਟਾਉਣੀਆਂ ਚਾਹੀਦੀਆਂ ਤਾਂ ਕਿ ਬਿਜ਼ਨਸ ਜਿਹੜਾ ਈਜ਼ਲੀ ਕਰ ਸਕੇ। ਅਤੇ ਇੱਕ ਹੋਰ ਹੈਗਾ ਵੀ ਜਿਹੜਾ ਕੋਈ ਵੀ ਜਿਹੜਾ ਅਸੀਂ ਮਟੀਰੀਅਲ ਇੰਪੋਰਟ ਕਰਦੇ ਹਾਂ ਬਾਹਰੋਂ, ਜਿੱਦਾਂ ਕੋਈ ਸਕਰੈਪ ਹੈ ਜਾਂ ਹੋਰ ਇੱਦਾਂ ਦੀਆਂ ਆਈਟਮਸ ਹੈਗੀਆਂ ਜਿਹੜੀਆਂ ਇੰਪੋਰਟਡ ਮਟੀਰੀਅਲ ਹੁੰਦਾ, ਉੱਤੇ ਕਸਟਮ ਡਿਊਟੀ ਜਿਹੜੀ ਅਸੀਂ ਮੈਨੂਫੈਕਚਰਿੰਗ ਸੈਕਟਰ ਦੇ ਵੀ ਯੂਜ਼ ਕਰਨਾ ਜਿਹੜਾ ਮਟੀਰੀਅਲ, ਉਹ 'ਤੇ ਘੱਟ ਹੋਣੀ ਚਾਹੀਦੀ ਹੈ, ਤਾਂ ਕਿ ਉਹ ਸਾਨੂੰ ਜਿਹੜਾ ਅਸੀਂ ਜਿਹੜਾ ਸਾਡਾ ਕੰਪੀਟੀਸ਼ਨ ਪੂਰਾ ਵਰਲਡ ਵਾਈਡ ਕੰਪੀਟੀਸ਼ਨ ਹੈਗਾ। ਅਸੀਂ ਜਿਹੜੇ ਪ੍ਰੋਡਕਟ ਉੱਥੋਂ ਇੰਡੀਆ 'ਚ ਵੀ ਆਉਂਦੇ ਨੇ, ਇੰਪੋਰਟ ਵੀ ਹੁੰਦੇ, ਅਸੀਂ ਐਕਸਪੋਰਟ ਵੀ ਕਰਦੇ ਹਾਂ, ਅਤੇ ਜੇ ਸਾਨੂੰ ਉਹ ਰਾਅ ਮਟੀਰੀਅਲ ਕੰਪੀਟੀਟਿਵ ਰੇਟਸ 'ਤੇ ਸਾਨੂੰ ਮਿਲ ਜਾਏਗਾ, ਉੱਤੇ ਇੰਪੋਰਟ ਡਿਊਟੀ ਘਟੇਗੀ ਅਤੇ ਉਹਦੇ ਨਾਲ ਸਾਡੀ।
ਸਰ, ਬਜਟ ਪੇਸ਼ ਹੋਣ ਵਾਲਾ, ਯੂਨੀਅਨ ਬਜਟ ਪੇਸ਼ ਹੋਣ ਵਾਲਾ ਹੈ ਇੱਕ ਤਰੀਕ ਨੂੰ।
ਹੂੰ ਹੂੰ
ਇੰਡਸਟਰੀਲਿਸਟ ਹੋਣ ਦੇ ਨਾਤੇ ਤੁਸੀਂ ਕੀ ਕੀ ਚਾਹੁੰਦੇ ਹੋ ਬਜਟ ਦੇ ਵਿੱਚ ਖਾਸ ਹੋਵੇ ਇੰਡਸਟਰੀਜ਼ ਵਾਸਤੇ?
ਦੇਖੋ, ਇੰਡਸਟਰੀਜ਼ ਵਾਸਤੇ ਅਸੀਂ ਇਹ ਚਾਹੁੰਦੇ ਕਿ ਦੇਖੋ, ਸਰਕਾਰਾਂ ਦੇ ਜਿਹੜੇ ਫੈਸਲੇ ਹੁੰਦੇ ਆ, ਉਹਦੇ 'ਤੇ ਇੰਡਸਟਰੀ, ਵਪਾਰ ਸਾਰਾ ਚੱਲਦਾ ਔਰ ਦੇਸ਼ ਉਸੇ ਹਿਸਾਬ ਨਾਲ ਗਰੋ ਕਰਦਾ। ਆਪਾਂ ਕਈ ਵਾਰੀ ਬੈਠੇ ਗੱਲਾਂ ਕਰਦੇ ਹਾਂ ਕਿ ਫਲਾਂ ਮਿਨਿਸਟਰ ਸੀ, ਉਹਨੇ ਆਹ ਡਿਸੀਜਨ ਲਏ ਅਤੇ ਕਿੰਨਾ ਗਰੋ ਕੀਤਾ। ਸੋ ਬਹੁਤ ਉਮੀਦਾਂ ਜੀ ਸਰਕਾਰ ਕੋਲੋਂ ਔਰ ਬਹੁਤ ਫੈਸਲੇ ਸਰਕਾਰ ਇੱਦਾਂ ਦੇ ਲੈ ਸਕਦੀ ਆ ਜਿਹੜੇ ਇੰਡਸਟਰੀ ਨੂੰ ਇੱਕਦਮ ਬੂਸਟ ਕਰ ਸਕਦੇ ਆ। ਸੋ ਅਸੀਂ ਗੱਲ ਕਰਾਂਗੇ ਕਿ ਇੱਕ ਫਰੇਟ ਇਕੁਲਾਈਜੇਸ਼ਨ ਐਕਟ ਹੁੰਦਾ ਸੀ ਕਿ ਸਾਰੇ ਦੇਸ਼ 'ਚ ਲੋਹਾ ਹੈ ਜਾਂ ਕੋਲਾ ਹੈ ਜਾਂ ਹੋਰ ਖਣਿਜ ਪਦਾਰਥ ਆ, ਜਿਹੜੇ ਆਪਣੇ ਦੇਸ਼ 'ਚੋਂ ਨਿਕਲਦੇ ਆ, ਉਹਨਾਂ ਦਾ ਇੱਕੋ ਰੇਟ ਹੁੰਦਾ ਸੀ ਸਾਰੇ ਦੇਸ਼ 'ਚ। ਮੰਨ ਲਓ ਲੋਹਾ ਪੰਜਾਹ ਰੁਪਏ ਕਿੱਲੋ ਅਗਰ ਅੰਮ੍ਰਿਤਸਰ ਆ ਤਾਂ ਪੰਜਾਹ ਰੁਪਏ ਕਿੱਲੋ ਹੀ ਕੋਇੰਬਟੂਰ 'ਚ ਹੋਏਗਾ। ਅਤੇ ਜਿਹੜੀ ਵੀ ਇੰਡਸਟਰੀ ਜਿੱਥੇ ਲੱਗੀ ਆ, ਉਹ ਆਪਣਾ ਉਸੇ ਜਗ੍ਹਾ 'ਚ ਹੀ ਆਪਣਾ ਕਰਕੇ ਬਾਹਰ ਐਕਸਪੋਰਟ ਵੀ ਕਰ ਸਕਦੀ ਹੈ, ਦੇਸ਼ 'ਚ ਵੀ ਵੇਚ ਸਕਦੀ ਹੈ। ਅਸੀਂ ਇਹ ਚਾਹੁੰਦੇ ਜਾਂ ਤਾਂ ਉਹ ਐਕਟ ਲਾ ਦਿੱਤਾ ਜਾਵੇ ਜਾਂ ਫਿਰ ਫਰੇਟ ਸਬਸਿਡੀ ਏਰੀਏ ਦੇ ਹਿਸਾਬ ਨਾਲ ਇੰਡਸਟਰੀ ਨੂੰ ਦਿੱਤੀ ਜਾਵੇ, ਤਾਂ ਕਿ ਕਿਤੇ ਵੀ ਬੈਠਾ, ਪਹਾੜੀ 'ਚ ਬੈਠਾ ਬੰਦਾ, ਉਹ ਵੀ ਆਪਣਾ ਕੰਮ ਕਰ ਸਕੇ। ਇਹਦੇ ਨਾਲ ਅਨਇੰਪਲੋਇਮੈਂਟ ਦੂਰ ਹੋਏਗੀ। ਨੌਰਥ ਸਾਈਡ ਦੀਆਂ ਯੂਪੀ, ਹਰਿਆਣਾ, ਪੰਜਾਬ, ਹਿਮਾਚਲ, ਇਹ ਇੰਡਸਟਰੀ ਇੱਥੇ ਅਪਰੂਵ ਹੋਏਗੀ।
ਦੂਸਰਾ, ਅਸੀਂ ਚਾਹੁੰਦੇ ਹਾਂ ਕਿ ਲੇਬਰ ਲਾਜ਼ ਲਿਬਰਲ ਕੀਤੇ ਜਾਣ ਥੋੜ੍ਹੇ ਜਿਹੇ ਇੰਡਸਟਰੀ ਵਾਸਤੇ। ਲੇਬਰ ਲਾਜ਼ ਜ਼ਰੂਰ ਲਿਬਰਲ ਹੋਣੇ ਚਾਹੀਦੇ, ਪਹਿਲਾਂ ਨਾਲੋਂ ਸਰਕਾਰ ਨੇ ਲਿਬਰਲ ਕੀਤੇ ਆ ਔਰ ਹੋਰ ਲਿਬਰਲ ਹੋਣੇ ਚਾਹੀਦੇ ਆ। ਇੱਕ ਸਭ ਪਹਿਲਾਂ ਸੇਲ ਟੈਕਸ ਸੀਗਾ ਲੱਗਦਾ ਹੁੰਦਾ ਪੁਰਾਣਾ, ਫਿਰ ਵੈਟ ਆ ਗਿਆ। ਇਹਨਾਂ ਦੋਨਾਂ ਦੇ ਵਿੱਚ ਇੱਕ ਸੇਲ ਟੈਕਸ ਲੱਗਦਾ ਸੀ, ਇੱਕ ਐਕਸਾਈਜ਼ ਲੱਗਦੀ ਸੀ। ਐਕਸਾਈਜ਼ ਛੋਟੀ ਇੰਡਸਟਰੀ ਨੂੰ, ਐਮ ਐਸ ਐਮ ਈ ਨੂੰ ਬਿਲਕੁਲ ਮਾਫ ਹੁੰਦੀ ਸੀ ਔਰ ਉਹ ਸਤਾਰਾਂ ਅਠਾਰਾਂ ਪਰਸੈਂਟ ਐਕਸਾਈਜ਼ ਦੀ ਛੂਟ ਹੁੰਦੀ ਸੀ। ਉਹਦੇ ਕਰਕੇ ਇੰਡਸਟਰੀ ਜਿਹੜੀ ਆ, ਵੱਡੀ ਇੰਡਸਟਰੀ ਦੇ ਪ੍ਰੋਡਕਟਸ ਦੇ ਨਾਲ ਥੋੜ੍ਹਾ ਬਹੁਤ ਕੰਪੀਟੀਸ਼ਨ ਕਰ ਲੈਂਦੇ ਸੀ ਔਰ ਆਪਣਾ ਗਰੋ ਵੀ ਕਰ ਲੈਂਦੇ ਸੀ। ਹੁਣ ਉਹ ਸਾਰਾ ਜੀ ਐਸ ਟੀ 'ਚ ਚਲਾ ਗਿਆ, ਇੱਕ ਰੇਟ ਹੋ ਗਿਆ, ਸਾਰੇ ਦੇਸ਼ ਦਾ ਇੱਕ ਰੇਟ ਆ। ਵੱਡੀ ਹੋਵੇ, ਛੋਟੀ ਹੋਵੇ ਇੰਡਸਟਰੀ, ਟੈਕਸ ਦਾ ਰੇਟ ਉੱਤੇ ਇੱਕੋ ਹੀ ਆ। ਅਸੀਂ ਇਹ ਚਾਹੁੰਦੇ ਹਾਂ ਕਿ ਅਗਰ ਜੀ ਐਸ ਟੀ ਇੱਕ ਹੋ ਗਿਆ ਤਾਂ ਇਨਕਮ ਟੈਕਸ 'ਚ ਰਿਬੇਟ ਦੇ ਦਿੱਤੀ ਜਾਵੇ। ਜਿਹੜੀ ਛੋਟੀ ਇੰਡਸਟਰੀ ਆ, ਉਹਨਾਂ ਨੂੰ ਇਨਕਮ ਟੈਕਸ 'ਚ ਰਿਬੇਟ ਹੋਣੀ ਚਾਹੀਦੀ, ਇਨਕਮ ਟੈਕਸ 'ਚ ਉਹਨਾਂ ਨੂੰ ਇਨਕਮ ਟੈਕਸ ਘੱਟ ਲੱਗਣਾ ਚਾਹੀਦਾ ਤਾਂ ਕਿ ਉਹ ਗਰੋ ਕਰ ਸਕਣ। ਇਸ ਵੇਲੇ ਉਲਟਾ ਆ, ਜਿਹੜੇ ਕੋਰਪੋਰੇਟ ਸੈਕਟਰ ਆ ਉਹਨਾਂ ਨੂੰ ਪੱਚੀ ਪਰਸੈਂਟ ਟੈਕਸ ਆ ਮੈਕਸੀਮਮ ਅਤੇ ਸਮਾਲ ਸਕੇਲ ਇੰਡਸਟਰੀ ਨੂੰ ਤੀਹ ਪਰਸੈਂਟ ਆ। ਉਹਦੇ ਕਰਕੇ ਇੰਡਸਟਰੀ ਆਪਣੇ ਆਪ ਨੂੰ ਥੋੜ੍ਹਾ ਦੱਬੀ ਹੋਈ ਫੀਲ ਕਰਦੀ ਹੈ। ਸਰਕਾਰ ਨੂੰ ਇਹਦੇ 'ਤੇ ਇੱਕ ਵੱਡਾ ਫੈਸਲਾ ਲੈਣ ਦੀ ਲੋੜ ਹੈ। ਇੱਕ ਇੰਟਰਸਟ ਸਬਸਿਡੀ ਚਾਹੁੰਦੇ ਹਾਂ ਜਿਹੜੀ ਛੋਟੀ ਹੈ, ਕਿਉਂਕਿ ਬਾਹਰਲੇ ਦੇਸ਼ਾਂ 'ਚ ਅਸੀਂ ਮਾਲ ਵੇਚਦੇ ਹਾਂ, ਉੱਥੇ ਪੰਜ ਪਰਸੈਂਟ ਤੋਂ ਵੱਧ ਟੈਕਸ ਨਹੀਂ ਹੈ, ਮੈਕਸੀਮਮ ਪੰਜ ਹੈ, ਨਹੀਂ ਤਾਂ ਚਾਰ।